ਮੇਰੀ ਗੱਲ ਇੱਕ ਸਰਪੰਚਾ ਸੁਣ ਲਾ, ਲੱਤ ਨਹੀਂ ਰੋਣੀ ਮੇਰੇ ਮਾਮਲੇ 'ਚ। ਮੈਂ ਦੱਸਦਾ ਤੈਨੂੰ, ਮੈਂ ਜਲੂਸ ਕੱਢੂ ਤੇਰਾ ਮੈਂ।
ਤੂੰ ਕਰ ਲਈ ਜੋ ਕਰਨਾ ਹੋਊ। ਉਹ ਕਰ ਲਈ ਤੂੰ ਜਲੂਸ, ਮੈਂ ਜਾਣਦਾ ਵਾਂ ਤੈਨੂੰ ਜਲੂਸ ਕੱਢੂ ਨੂੰ।
ਹੈਂ? ਹੱਦ ਹੋਈ, ਤੂੰ ਜਾਣਦਾ ਤੂੰ ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜੇ ਹੁਣੇ ਹੀ, ਨਹੀਂ ਤੇ ਦਾੜੀ ਪਟਾ ਲਈ।
ਆਹੋ ਵੇਖ ਲੈ, ਉਹ ਜਾ ਕਿੰਨੇ
ਹਾਂ, ਆਹੋ।
ਜੋ ਕਿ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਸ਼ ਕੀਤੇ ਆ, ਇਹ ਸਭ ਕੁਝ ਇਹਨੇ ਮੇਰੇ ਨਾਲ ਵ- ਵਧੀਕੀ ਕੀਤੀ ਉੱਥੇ। ਹੋਰ ਲਾਗੇ ਮੇਰੇ ਸ਼ਰਮਾ ਜੀ ਖਲੋਤਾ ਵਾ, ਉਹਨਾਂ ਨੂੰ ਬੇਸ਼ੱਕ ਪੁੱਛ ਲਓ, ਇਹਨਾਂ ਦੀ ਦੁਕਾਨ ਆ ਲਾਗੇ, ਵੀ ਕੀ ਕੁਛ। ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ ਤੇ ਪਹਿਲੋਂ ਹੀ ਅਹ, ਬੋਲਣ ਡਿਆ ਪਿਆ।
ਮੇਰੀ ਗੱਲ ਸੁਣ ਲਾ, ਕ- ਦਖਲਅੰਦਾਜ਼ੀ ਨਹੀਂ ਕਰਨੀ ਮੇਰੇ ਮਾਮਲੇ 'ਚ।
ਮੈਂ ਨਾ ਮੈਂ ਕਰੂੰਗਾ, ਮੈਂ ਕਰੂੰਗਾ, ਲਾ ਲੂੰਗਾ, ਮੈਂ ਲਾਉਂਗਾ।
ਤੂੰ ਜਿੱਥੇ ਮਰਜ਼ੀ ਜ਼ੋਰ ਲਾ ਲਈ, ਲਾ ਲਈ। ਵੇਖੀ ਤੈਨੂੰ ਭਜਾਉਂਦਾ ਕਿਦਾਂ।
ਉਹ ਮਸਲਾ ਇਹ ਜੀ, ਇਹ ਇੱਥੇ ਨਾ ਮਜ਼ਦੂਰ ਆਉਂਦੇ ਵਿਚਾਰੇ, ਉਹ ਰੇਹੜੀਆਂ ਲਾਉਂਦੇ ਆ, ਬਾਹਰੋਂ ਪੱਟੀ ਤੋਂ ਆਉਂਦੇ ਆ, ਫਰੂਟ ਵੇਚਦੇ ਆ ਤੇ ਸਬਜ਼ੀ ਵੇਚਦੇ ਆ। ਉਹਨਾਂ ਨੂੰ ਇਹ ਧਮਕੀਆਂ ਦਿੰਦਾ ਸੀ ਵੀ ਮੈਂ ਇੱਥੇ ਤੁਹਾਡੀਆਂ ਲੱਗਣ ਨਹੀਂ ਦੇਣੀਆਂ ਰੇਹੜੀਆਂ। ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ, ਮੈਨੂੰ ਫੋਨ ਕੀਤਾ ਵੀ ਅੰਕਲ ਜੀ, ਆਹ ਗੱਲਬਾਤ ਆ ਵੀ ਫਲਾਣੇ ਬੰਦਿਆਂ ਨੇ ਦਰਖਾਸਤ ਦਿੱਤੀ ਸੀ ਤੇ ਇਹ ਉਹਨਾਂ ਬੰਦਿਆਂ ਨੇ ਸ਼ਰੇਆਮ ਵਿੱਚ ਸੜਕ ਦੇ ਲਾਉਂਦੇ, ਉਹਨਾਂ ਨੂੰ ਕੁਛ ਨਹੀਂ ਆਂਦਾ, ਸਿਰਫ ਇਹ ਤਿੰਨਾਂ ਬੰਦਿਆਂ ਨਾਲ ਲਾਗ ਡਾਟ ਹੈ ਇਹਦੀ, ਸਿਰਫ ਇਹ ਮਹੀਨਾ ਨਹੀਂ ਦਿੰਦੇ ਉਹਨੂੰ। ਜੇ ਮਹੀਨਾ ਦੇਣ ਫਿਰ ਇਹਨਾਂ ਨੂੰ ਵੀ ਨਹੀਂ ਕੁਛ ਆਖੂਗਾ। ਇਹਨਾਂ ਤੋਂ ਮੰਗਦਾ ਪੈਸੇ, ਇਹ ਦਿੰਦੇ ਨਹੀਂ। ਇਹ ਆਂਦਾ ਮੈਂ ਤੁਹਾਡੀਆਂ ਇੱਥੇ ਲੱਗਣ ਨਹੀਂ ਦੇਣੀਆਂ, ਹੋਰ ਕਿਸੇ ਨਾਲ ਵਿਤਕਰਾ ਨਹੀਂ ਇਹਨਾਂ ਦਾ। ਤੇ ਇਹ ਮੈਂ ਜੇ ਗਿਆ ਵਾਂ, ਇਹਨੇ ਮੇਰੇ ਕਕਾਰਾਂ ਦੀ ਬੇਇੱਜ਼ਤੀ ਕੀਤੀ ਆ ਉੱਥੇ, ਬੋਲਿਆ, ਗਲਤ ਸ਼ਬਦ ਬੋਲੇ ਇਹਨੇ ਮੇਰੇ, ਜੋ ਕਿ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਸ਼ ਕੀਤੇ ਆ। ਇਹ ਸਭ ਕੁਝ ਇਹਨੇ ਮੇਰੇ ਨਾਲ ਵ- ਵਧੀਕੀ ਕੀਤੀ ਉੱਥੇ। ਹੋਰ ਲਾਗੇ ਮੇਰੇ ਸ਼ਰਮਾ ਜੀ ਖਲੋਤਾ ਵਾ, ਉਹਨਾਂ ਨੂੰ ਬੇਸ਼ੱਕ ਪੁੱਛ ਲਓ, ਇਹਨਾਂ ਦੀ ਦੁਕਾਨ ਆ ਲਾਗੇ, ਵੀ ਕੀ ਕੁਛ। ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ ਤੇ ਪਹਿਲੋਂ ਹੀ ਅਹ, ਬੋਲਣ ਡਿਆ ਪਿਆ। ਅਸੀਂ ਤੇ ਸਰਕਾਰ ਅਗਾੜੀ ਬੇਨਤੀ ਕਰਦੇ ਹਾਂ ਉੱਚ ਅਧਿਕਾਰੀਆਂ ਅਫਸਰਾਂ ਤੋਂ ਵੀ ਇਹਦੇ ਤੇ ਕੋਈ ਕਾਰਵਾਈ ਕੀਤੀ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂ ਇਹਨੇ ਗਲਤ ਸ਼ਬਦ ਬੋਲੇ ਆ ਮੇਰੇ ਬਰਖਲਾਫ। ਮੇਰੇ ਦਾੜੇ ਦੀ ਇਹਨੇ ਅ, ਨੌਲ ਨੌਲੀ ਆਂਦਾ ਮੈਂ ਦਾੜੀ ਪੁੱਟ ਕੇ ਤੇ ਹੱਥ 'ਚ ਫੜਾ ਦੂੰ ਤੇਰੇ, ਜੇ ਕੋਈ ਇਹਨਾਂ ਬਾਰੇ ਗੱਲ ਕੀਤੀ। ਅਜੇ ਅਸੀਂ ਤੇ ਗੱਲ ਕਰਨੀ ਸੀ ਤੇ ਪਹਿਲੋਂ ਹੀ ਮੇਰੇ ਤੇ ਵਰਨ ਡੈ ਪਿਆ ਵਾ। ਇਹ ਕਰਕੇ ਅਸੀਂ ਸਰਕਾਰ ਕੋਲ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਨਹੀਂ ਤੇ ਲਾਗੇ ਸਾਰਿਆਂ ਨੇ ਰੌਲਾ ਪਾਇਆ, ਇਸ ਗੱਲ ਦਾ ਵਿਰੋਧ ਕੀਤਾ ਵੀ ਤੂੰ ਕਿਸ ਤਰ੍ਹਾਂ ਬੋਲਦਾ ਵਾ। ਫਿਰ ਇਹ ਪਹਿਲੋਂ ਸਿਵਲ ਵਰਦੀ ਦੇ ਵਿੱਚ ਹੀ ਮੁੜ ਕੇ ਵਰਦੀ ਪਾ ਕੇ ਆਇਆ। ਇਹਦਾ ਅਕਸਰ ਇਹ ਹੀ ਵੀ ਮੈਂ ਇਹ ਆਖਣਗੇ ਵੀ ਮੇਰੀ ਵਰਦੀ ਨੂੰ ਪੈ ਗਿਆ। ਹਾਂ ਕਾਰਨ ਹੋਇਆ ਸਾਰਾ ਕੁਝ ਪਹਿਲੋਂ ਸਿਵਲ ਦੇ ਵਿੱਚ ਹੀ। ਤੇ ਬੰਦੇ ਜਿਹੜੇ ਆ ਉਹਨਾਂ ਦੀ ਦੁਕਾਨ ਤੇ ਬਹਿੰਦਾ ਏ, ਜਿਹੜੇ ਆਮ ਪਾਰਟੀ ਦੇ ਬੰਦੇ ਆ ਉਹਨਾਂ ਦੀ ਦੁਕਾਨ ਤੇ ਬਹਿੰਦਾ, ਬਹਿ ਕੇ ਉੱਥੋਂ ਸਾਰੀ ਪਲੈਨਿੰਗ ਚੱਲਦੀ ਆ ਵੀ ਕੀ ਕਰਨਾ ਇੱਥੇ। ਇਹ ਮਜ਼ਦੂਰਾਂ ਗਰੀਬਾਂ ਨੂੰ ਤੰਗ ਕਰਦਾ ਤੇ ਦੂਜਿਆਂ ਤੋਂ ਇਹ ਮਹੀਨਾ ਲੈਂਦਾ ਵਾ, ਕਿਸੇ ਤੋਂ ਜੂਸ ਮੰਗਾ ਲਿਆ, ਕਿਸੇ ਤੋਂ ਕੁਛ ਮੰਗਾ ਲਿਆ। ਹੋਰ ਅਗਾੜੀ ਸ਼ਰਮਾ ਉਹਨਾਂ ਨੂੰ ਪਤਾ ਵੀ ਉੱਥੇ ਕੀ ਕੁਛ ਹੋਇਆ।
ਉਹ ਜਨਾਬ ਉੱਥੇ ਆਪਣੇ ਪੱਟੀ ਤੋਂ ਸਬਜ਼ੀ ਵੇਚਣ ਵਾਸਤੇ ਆਉਂਦੇ ਨੇ ਇਹ ਵਿਚਾਰੇ ਮਜ਼ਦੂਰ, ਤੇ ਬੜੀ ਦੇਰ ਤੋਂ ਉੱਥੇ ਆ ਰਹੇ ਨੇ। ਤੇ ਇਹ ਆ ਕੇ ਆਪਣੇ ਸਾਈਡ ਤੇ ਫੁੱਟਪਾਥ ਤੋਂ ਪਿੱਛੇ ਸੜਕ ਤੋਂ ਮੱਲਾ ਹਟ ਕੇ ਆਪਣਾ ਇਹ ਕਾਰੋਬਾਰ ਕਰਦੇ ਨੇ। ਪਤਾ ਨਹੀਂ ਕਿਸ ਵਜ੍ਹਾ ਕਰਕੇ ਉੱਥੇ ਆਪਣੇ ਪੰਜਾਬ ਪੁਲਿਸ ਦੇ ਜਿਹੜੇ ਕੋਈ ਏਐਸਆਈ ਸੀਗੇ,
ਕੀ ਨਾਮ ਉਹਨਾਂ ਦਾ ਜੀ?
ਉਹਨਾਂ ਦਾ ਨਾਮ ਸਰਦਾਰ ਗੱਜਣ ਸਿੰਘ ਜੀ ਹੈ, ਤੇ ਉਹਨਾਂ ਨੇ ਆ ਕੇ ਇਹਨਾਂ ਨੂੰ ਕੋਈ ਕਿਹਾ ਵੀ ਅੱਗੇ ਪਿੱਛੇ ਲੈ ਜਾਓ।
ਤੇ ਇਹ ਵਿਚਾਰੇ ਆਪਣੇ ਮਤਲਬ ਘੱਟ ਰੇਟਾਂ ਦੇ ਵੇਚਦੇ ਸੀਗੇ, ਜਿਹੜੇ ਵੱਧ ਰੇਟਾਂ ਦੇ ਵੇਚਦੇ ਨੇ ਉਹਨਾਂ ਨੂੰ ਇਹਨਾਂ ਨੇ ਰੋਕਿਆ ਕੋਈ ਨਹੀਂ। ਹੁਣ ਮਹਾਰਾਜ ਜਾਣੇ ਵੀ ਇਹਦੇ ਵਿੱਚ ਕੀ ਚੱਕਰ ਹੈਗਾ, ਪਰ ਉਸ ਟਾਈਮ ਤੇ ਇਹਨਾਂ ਨੇ ਆਪਣੇ ਨੌਸ਼ਹਿਰਾ ਪੰਨੂ ਸਰਪੰਚ ਸਾਹਿਬ ਜੀ ਸਰਦਾਰ ਤਰਸੇਮ ਸਿੰਘ ਜੀ ਨਾਲ ਰਾਬਤਾ ਕਾਇਮ ਕਰਿਆ, ਇਸ ਤਰ੍ਹਾਂ ਸਾਨੂੰ ਰੇਹੜੀਆਂ ਬਾਹਰ ਲਿਜਾਣ ਵਾਸਤੇ ਕਹਿ ਰਹੇ ਨੇ, ਤੇ ਉਹ ਉੱਥੇ ਆ ਗਏ ਨੇ। ਉਹਨਾਂ ਨਾਲ ਇਹਨਾਂ ਦੀ ਕੋਈ ਗੱਲਬਾਤ ਹੋਈ ਆ ਤੇ ਏਐਸਆਈ ਸਾਹਿਬ ਜਿਹੜੇ ਗੱਜਣ ਸਿੰਘ ਜੀ, ਇਹਨਾਂ ਨੂੰ ਆ ਕੇ ਬੁਰਾ ਭਲਾ ਕਹਿਣ ਲੱਗ ਪਏ ਸਰਪੰਚ ਸਾਹਿਬ ਜੀ ਨੂੰ। ਮੈਂ ਤੇ ਉੱਥੇ ਹੀ ਖੜਾ, ਮੈਂ ਆਪਣੀ ਦੁਕਾਨ ਤੇ ਮੈਂ ਦੇਖ ਰਿਹਾ ਸੀ, ਜਦੋਂ ਗਿਆ ਮੈਂ ਲਾਗੇ ਗਿਆ ਤੇ ਅਸੀਂ ਸਗੋਂ ਸਰਦਾਰ ਗੱਜਣ ਸਿੰਘ ਨੂੰ ਕਿਹਾ ਵੀ ਸਰਦਾਰ ਜੀ ਤੁਹਾਡੀ ਲੈਂਗੁਏਜ ਜਿਹੜੀ ਹੈ ਬਹੁਤ ਮਾੜੀ ਹੈ। ਇੱਕ ਪਿੰਡ ਦੇ ਮੋਹਤਰ ਬੰਦੇ ਨੇ ਜਿਨ੍ਹਾਂ ਪਿੰਡ ਵਾਸੀਆਂ ਨੇ ਉਹਨਾਂ ਨੂੰ ਸਰਪੰਚ ਬਣਾਇਆ ਤੇ ਤੁਸੀਂ ਉਹਨਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕਰਦੇ ਹੋ, ਆਮ ਬੰਦੇ ਨਾਲ ਤੁਸੀਂ ਕੀ ਵਿਵਹਾਰ ਕਰੋਗੇ? ਉੱਥੇ ਆਮ ਸਾਰੀ ਪਬਲਿਕ ਇਕੱਠੀ ਹੋ ਗਈ ਤੇ ਚਲੋ ਜਦੋਂ ਰੌਲਾ ਪਿਆ ਤੇ ਇਹ ਥੋੜ੍ਹੇ ਜਿਹੇ ਖਾਮੋਸ਼ ਹੋ ਗਏ। ਪਰ ਅਸੀਂ ਤੇ ਇਹ ਕਹਿੰਦੇ ਹਾਂ ਵੀ ਇਹਨਾਂ ਦੀ ਲੈਂਗੁਏਜ ਸਹੀ ਨਹੀਂ ਹੈਗੀ, ਇਹਨਾਂ ਦੇ ਜਿਹੜੀ ਆ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਥੋੜ੍ਹਾ ਜਿਹਾ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਚਾਹੀਦਾ ਇਸ ਤਰ੍ਹਾਂ ਬੰਦੇ ਦੇ ਜਿਹੜੇ ਆਮ ਬੰਦਿਆਂ ਨਾਲ ਇਹ ਕੀ ਵਿਵਹਾਰ ਕਰਨਗੇ। ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ ਕਿ ਇਹਨਾਂ ਦੇ ਥੋੜ੍ਹੀ ਉਚਿਤ ਕਾਰਵਾਈ ਕੀਤੀ ਜਾਵੇ। ਸਰਦਾਰ ਗੱਜਣ ਸਿੰਘ ਜੀ ਜਿਹੜੇ ਨੇ ਲ- ਗਲਤ ਲਫ਼ਜ਼ ਬੋਲੇ ਨੇ, ਉਹ ਸਹੀ ਨਹੀਂ ਬੋਲੇ।
ਉਸ ਬਾਰੇ ਕਹਿਣਾ ਜੀ, ਸਰਪੰਚ ਸਾਹਿਬ ਨੂੰ ਇਹਨਾਂ ਰੇਹੜੀਆਂ ਵਾਲਿਆਂ ਨੇ ਫੋਨ ਕੀਤਾ, ਸਰਪੰਚ ਸਾਹਿਬ ਉੱਥੇ ਸਰਦਾਰ ਤਰਸੇਮ ਸਿੰਘ ਗਏ ਆ ਤੇ ਏਐਸਆਈ ਗੱਜਣ ਸਿੰਘ ਨੇ ਬੁਰਾ ਭਲਾ ਇਹਨਾਂ ਦੇ ਬੋਲਣ ਤੋਂ ਪਹਿਲਾਂ ਹੀ ਕਹਿ ਦਿੱਤਾ ਵਾ। ਤੇ ਕੱਲ੍ਹ ਉਹਨਾਂ ਮੈਨੂੰ ਫੇਰ ਸੱਦਿਆ ਤੇ ਇਹ ਉੱਥੇ ਗੱਡੀਆਂ ਲੈ ਕੇ ਘੁੰਮਦੇ ਸੀ ਤੇ ਬਾਕੀ ਉੱਥੇ ਭਈਆਂ ਦੀਆਂ ਸਾਰਿਆਂ ਦੀ ਜਿਹੜੇ ਮਹੀਨਾ ਦਿੰਦੇ ਉਹਨਾਂ ਦੀਆਂ ਰੇਹੜੀਆਂ ਲੱਗੀਆਂ ਤੇ ਉਹਨਾਂ ਨੂੰ ਕੁਛ ਨਹੀਂ ਆਖਿਆ। ਤੇ ਮੈਂ ਰੇਹੜੀਆਂ ਵਾਲਿਆਂ ਦੇ ਕੋਲ ਗਿਆ ਤੇ ਇਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਆ ਜਾਓ, ਮੈਂ ਖੜਾ ਖੜਾ ਇੱਥੇ ਤੇ ਤੁਸੀਂ, ਮੈਂ ਕਿਹਾ ਜੇ ਇਹਨਾਂ ਦੀਆਂ ਡੱਕਣੀਆਂ ਦੇ ਸਾਰਿਆਂ ਦੀਆਂ ਡੱਕੋ। ਤੇ ਇਹਦੇ ਵਿੱਚ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਜੀ, ਸਾਡੇ ਮੋਹਤਬਾਰਾਂ ਨੂੰ ਇਸ ਤਰ੍ਹਾਂ ਬੋਲਦੇ ਆ, ਅਸੀਂ ਤੇ ਸਾਰੇ ਮੋਹਤਬਾਰ ਇਕੱਠੇ ਹੋ ਕੇ ਵੀ ਜੇ ਇਸ ਤਰ੍ਹਾਂ ਦੀ ਕਾਰਵਾਈ ਕਰਨਗੇ ਤੇ ਅਸੀਂ ਉੱਥੇ ਚੌਂਕੀ ਦੇ ਅੱਗੇ ਧਰਨਾ ਵੀ ਲਾਵਾਂਗੇ ਤੇ ਅੱਡੇ ਦੇ ਵਿੱਚ ਉਹਨਾਂ ਦੀ ਮਦਦ ਵਾਸਤੇ ਵੀ ਖਲੋਵਾਂਗੇ। ਜੋ ਇਹਨਾਂ ਦੀ ਕਾਰਵਾਈ ਇਹ ਕਰ ਦੇਣ, ਜੋ ਸਾਡਾ ਸਾਡੀ ਕਾਰਵਾਈ ਬਣਦੀ ਆ ਉਹ ਅਸੀਂ ਕਰਾਂਗੇ। ਇਹ ਜੀ ਅਸੀਂ ਸਾਰੇ ਪ੍ਰਸ਼ਾਸਨ ਨੂੰ ਚਿੱਠੀਆਂ ਵੀ ਕੱਢੀਆਂ ਵਾ, ਸ਼੍ਰੋਮਣੀ ਕਮੇਟੀ ਨੂੰ ਵੀ ਕੱਢੀ ਆ ਆਪਣੀ ਚਿੱਠੀ ਤੇ ਅਸੀਂ ਸੰਘਰਸ਼ ਗਾਂਹ ਤੇਜ਼ ਕਰਾਂਗੇ ਜੇ ਸਾਡੇ ਮੋਹਤਬਾਰਾਂ ਨੂੰ ਇਸ ਤਰ੍ਹਾਂ ਹੀ ਮਾੜਾ ਚੰਗਾ ਬੋਲਣਗੇ। ਤੇ ਅਸੀਂ ਸਾਡੀਆਂ ਦਰੀਆਂ ਤਿਆਰ ਆ, ਉਹ ਬਾਹਰੋਂ ਮਜ਼ਦੂਰ ਆਉਂਦੇ ਆ ਅ, ਆਪਣੇ ਉਹਨਾਂ ਦੀਆਂ ਰੇਹੜੀਆਂ ਨੂੰ ਆਂਦੇ ਵੀ ਬਾਹਰ ਲੈ ਜਾਓ ਤੇ ਜਾਂ ਪਿੰਡ ਆਪਣੇ ਪਿੰਡ ਜਾ ਕੇ ਵੇਚੋ, ਤੇ ਬਾਕੀ ਭਈਏ ਸਾਰੇ ਉਹ ਗੱਡੀ ਦੇ ਉੱਥੇ ਅੱਡੇ ਦੇ ਵਿੱਚ ਹੀ ਲਾਉਂਦੇ ਆ ਜੀ।
ਭਾਈ ਮੇਰਾ ਨਾਮ ਨਿਸ਼ਾਨ ਸਿੰਘ ਆ। ਅਸੀਂ ਪੱਟੀ ਤੋਂ ਭਾਜੀ ਆਉਂਦੇ ਆ, ਨੌਸ਼ਹਿਰਾ ਪੰਨੂਆਂ ਵਿਖੇ ਫਰੂਟ ਵੇਚਣ ਆਉਂਦੇ ਆ। ਸਾਡੀਆਂ ਤਿੰਨ ਗੱਡੀਆਂ ਵਾ। ਅਸੀਂ ਭਾਜੀ ਕੱਲ੍ਹ ਫਰੂਟ ਵੇਚਣ ਤੋਂ ਆਏ ਵਾਂ। ਇਹਨੇ ਭਾਈ ਜਦੋਂ ਗੱਜਣ ਸਿੰਘ ਆਇਆ ਵਾ, ਇਹਨੇ ਭਈਆਂ ਨੂੰ ਭਾਜੀ ਕੁਝ ਨਹੀਂ ਕਿਹਾ। ਸਾਡੀਆਂ ਗੱਡੀਆਂ ਦੋ ਤਿੰਨ ਵਾਰੀ ਬਾਹਰ ਕੱਢੀਆਂ ਵਾ। ਅਸੀਂ ਸਰਦਾਰ ਤਰਸੇਮ ਸਿੰਘ ਜੋ ਨੌਸ਼ਹਿਰਾ ਪੰਨੂਆਂ ਦੇ ਸਰਪੰਚ ਵਾ, ਉਹਨਾਂ ਨੂੰ ਫੋਨ ਕੀਤਾ ਵਾ। ਉਹ ਅਜੇ ਆ ਕੇ ਖਲੋਤੇ ਹੀ ਆ। ਇਹਦੇ ਗੱਜਣ ਸਿੰਘ ਦੇ ਪਤਾ ਨਹੀਂ ਕੀ ਮਨ ਦੇ ਵਿੱਚ ਆਇਆ ਕੀ ਨਹੀਂ, ਇਹਨਾਂ ਨੇ ਸਰਪੰਚ ਸਾਹਿਬ ਤੱਕ ਬਹੁਤ ਜ਼ਿਆਦਾ ਉਹਨਾਂ ਨੂੰ।
ਕੌਣ ਗੱਜਣ ਸਿੰਘ ਕੌਣ ਆ ਜੀ?
ਗੱਜਣ ਸਿੰਘ ਭਾਈ ਇਹ ਚੌਂਕੀ ਇੰਚਾਰਜ ਇੱਥੋਂ ਦੇ ਨੌਸ਼ਹਿਰਾ ਪੰਨੂਆਂ ਦੇ। ਉਹਨਾਂ ਨੇ ਬਹੁਤ ਜ਼ਿਆਦਾ ਮਤਲਬ ਸ਼ਬਦਾਵਲੀ ਇਹਨਾਂ ਨੂੰ ਵਰਤੀ ਵਾ ਵੀ ਮੈਂ ਐਂ ਕਰ ਦੂੰ, ਮੈਂ ਤੁਹਾਡੀ ਦਾੜੀ ਪੁੱਟ ਦੂੰ, ਐਂ ਕਰ ਦੂੰਗਾ। ਤੇ ਭਾਜੀ ਉਹਨਾਂ ਨਾਲ ਐਡਾ ਵਤੀਰਾ ਕਰਨ ਦਾ, ਸਾਡੇ ਮਾੜੇ ਬੰਦਿਆਂ ਦਾ ਕੀ ਹਾਲ ਹੋਊਗਾ? ਐਨੇ ਐਨੇ ਭਾਜੀ ਪੈਸੇ ਚੁੱਕ ਕੇ ਅਸੀਂ ਗੱਡੀਆਂ ਲਈਆਂ ਵਾ। ਜੇ ਅਸੀਂ ਫਰੂਟ ਨਾ ਵੇਚੀਏ ਤੇ ਭਾਜੀ ਅਸੀਂ ਫਿਰ ਲੁੱਟਾਂ ਖੋਹਾਂ ਹੀ ਕਰੀਏ ਜਾਂ ਨਸ਼ਾ ਵੇਚੀਏ, ਫਿਰ ਇਹੋ ਕੋਈ ਆ। ਮਿਹਨਤ ਤੇ ਸਾਨੂੰ ਇਹ ਕਰਨ ਨਹੀਂ ਦਿੰਦਾ। ਕੀ ਤਾਂ ਦੇ ਕੀ ਮਨ ਦੇ ਵਿੱਚ ਆ ਕੀ ਨਹੀਂ। ਇਹ ਸਾਡੀਆਂ ਤਿੰਨ ਗੱਡੀਆਂ ਵਾ ਜਿਹੜੀਆਂ ਉਹ ਨਹੀਂ ਲੱਗਣ ਦਿੰਦਾ, ਬਾਕੀ ਭਈਆਂ ਦੀਆਂ ਗੱਡੀਆਂ ਸੜਕ ਦੇ ਅੱਧ ਵਿਚਕਾਰ ਲੱਗੀਆਂ ਨੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਭਾਈ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਇਹ ਤੋਂ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਛੋਟੇ ਵੀਰ, ਰੇੜੀ ਲੈ ਜਾ ਆਪਣੀ, ਦੋ ਮਿੰਟ ਲਾ, ਮੈਂ ਬਾਉਂਡ ਕਰ ਦੇਣੀ ਤੇਰੀ ਗੱਡੀ। ਮੈਂ ਤੈਨੂੰ ਦੱਸ ਜਿਹੜੀ ਗੱਲ ਮੈਂ ਕਹਿਤੀ ਤੈਨੂੰ। ਹਾਂ, ਉਹਨਾਂ ਹੁਕਮ ਦੀ ਪਾਲਣਾ ਕਰੋ, ਫਿਰ ਮੈਂ ਵੇਖੋ ਕੀ ਕਰਨਾ। ਮੈਂ ਕੱਲ ਸੱਦੂਗਾ, ਫਿਰ ਫਿਰ ਤੁਹਾਡੀ ਲਵਾਉਂਗਾ। ਚਲੋ ਨਿਕਲੋ। ਮੇਰੀ ਗੱਲ ਇੱਕ ਸਰਪੰਚਾ ਸੁਣ ਲਾ, ਲੱਤ ਨਹੀਂ ਰੋਣੀ ਮੇਰੇ ਮਾਮਲੇ 'ਚ। ਮੈਂ ਦੱਸਦਾ ਤੈਨੂੰ, ਮੈਂ ਜਲੂਸ ਕੱਢੂ ਤੇਰਾ ਮੈਂ।
ਤੂੰ ਕਰ ਲਈ ਜੋ ਕਰਨਾ ਉਹ ਉਹ ਕਰ ਲਈ ਤੂੰ ਜਲੂਸ, ਮੈਂ ਜਾਣਦਾ ਵਾਂ ਤੈਨੂੰ ਜਲੂਸ ਕੱਢੂ ਨੂੰ।
ਹੈਂ, ਹੱਦ ਹੋਈ, ਤੂੰ ਜਾਣਦਾ ਤੂੰ ਤੂੰ ਇਹ ਤਾਂ ਵੇਖ ਲੈ ਕਿਤੇ ਹੋਰ ਨਾ ਹੋ ਜੇ, ਹੁਣੇ ਹੀ ਨਹੀਂ ਤੇ ਦਾੜੀ ਪਟਾ ਲਈ।
ਆਹੋ ਵੇਖ ਲੈ ਉਹ ਜਾ ਕਿੰਨੇ
ਹਾਂ, ਆਹੋ ਆਹੋ, ਉਹ ਜਾ ਕੰਮ ਕਰ ਆਪਣਾ, ਕਰਦਾ ਕੋਈ ਨਹੀਂ ਯਾਰ, ਕਰ ਬਣਾ ਲਾ ਵੀਡੀਓ ਬਣਾ।
ਧਿਆਨ ਨਾਲ, ਧਿਆਨ ਨਾਲ ਬੋਲ। ਮੈਂ ਹਾਂ ਬਣਾਈ ਆ, ਬਣਾਈ ਆ।
ਤੂੰ ਦਾੜੀ ਕਹਿੰਦੀ ਦਾੜੀ ਪੁੱਟਿਆ ਤੂੰ ਮੇਰੀ ਸਰਪੰਚ
ਕਿੱਦਾਂ ਬੋਲਦਾ? ਬੋਲਦਾ ਕਿੱਦਾਂ ਤੂੰ? ਖੁੱਟ ਖੁੱਟ, ਹੱਥ ਲਾ,
ਫਾਲਤੂ ਗੱਲ ਨਹੀਂ ਕਰਨੀ।
ਆ ਮੈਂ
ਹੱਥ ਲਾ, ਹੱਥ ਲਾ, ਹੱਥ ਲਾ, ਉਹ ਹੱਥ ਲਾ।
ਇੱਕ ਮਿੰਟ ਯਾਰ, ਤੂੰ ਗਲਤ ਕਿਉਂ ਬੋਲੇ ਹੋ? ਕੋਈ
ਤੂੰ ਮੰਨਿਆ ਔਨ ਡਿਊਟੀ, ਹੱਥ ਲਾ, ਹੱਥ ਲਾ, ਹਾਂ
ਤੂੰ ਕੌਣ ਦਾੜੀ ਪੁੱਟਣ ਵਾਲਾ?
ਹਾਂ ਲਾ, ਤੇਰੀ ਗੱਲ ਸੁਣ, ਗਲਤ
ਹੱਥ ਲਾ,
ਤੂੰ ਮੈਂ ਜਾਣਦਾ ਤੈਨੂੰ, ਦਾੜੀ ਪੁੱਟੂ ਤੂੰ
ਨਹੀਂ ਬੋਲਣਾ। ਤੂੰ ਆ ਗਈ, ਤੂੰ ਤੂੰ ਦਖਲਅੰਦਾਜ਼ੀ ਨਹੀਂ
ਹੱਥ ਲਾ ਤੂੰ।
ਵੱਡਾ ਵੱਡਾ ਦਾੜੀ
ਕਰੇਗਾ, ਦਖਲਅੰਦਾਜ਼ੀ ਨਹੀਂ ਕਰਨੀ।
ਗਾਂਹ ਵੱਧ, ਗਾਂਹ ਵੱਧ।
ਤੇਰੇ ਉਂਗਲ ਨਹੀਂ ਲਾਉਣੀ ਤੂੰ, ਦਾੜੀ ਭਾਰੀ ਤੂੰ ਮੈਨੂੰ ਉਂਗਲ ਨਹੀਂ ਠਾਉਣੀ ਮੇਰੇ ਤੇ।
ਮੇਰੇ ਮਾਰੇ ਜਿਹੜਾ ਮੁੰਡਾ ਫੜਾਉਣਾ ਵਾ, ਮੈਂ ਬਾਹੂਗਾ ਨਹੀਂ, ਮੈਂ ਹੁਣੇ ਬਾਹੂਗਾ ਹੀ ਨਹੀਂ ਯਾਰ, ਫੜਾਉਣਾ ਦਾ ਮੁੰਡਾ।
ਹਾਂ, ਦਾੜੀ ਪੁੱਟੇਗਾ ਤੂੰ?
ਹਾਂ, ਵੇਖੀ ਮੇਰਾ ਉਹ ਮੈਂ ਯਾਰ ਕਾਨੂੰਨ ਨਹੀਂ ਭੰਗ ਹੋਣ ਦੇਣਾ।
ਤੂੰ ਨਾ
ਕੋਈ ਨਹੀਂ, ਕਰਨੇ
ਰਿਕਾਰਡਿੰਗ ਕਰੋ। ਲੱਗਣ ਦੇਣੀ, ਤਰੀਕੇ ਨਾਲ ਲਵਾਉਂਗਾ,
ਤੂੰ ਨਾ ਨਾ ਹੋਣ ਦੇਈਂ ਤੂੰ।
ਕਰਨੇ ਆ
ਤਰੀਕੇ ਨਾਲ ਲਵਾਉਂਗਾ, ਜਿੱਦਾਂ ਨਹੀਂ ਲੱਗਣ ਦੂੰਗਾ ਫੇਰ ਕਿ
ਹਾਂ, ਲੱਗਣ ਦਊਂਗਾ।
ਨਾ ਤਰੀਕੇ ਨਾਲ। ਪਾਸੇ ਦੇ ਹੀ ਆ,
ਸਾਈਡ ਤੇ ਲੱਗੀ ਆ,
ਤੂੰ ਕੋਈ ਦਖਲਅੰਦਾਜ਼ੀ ਕਰਦਾ ਵਾ?
ਪਾਸੇ ਦੇ ਆ,
ਸਾਈਡ ਤੇ ਲੱਗੀ ਆ।
ਤੂੰ ਕੋਈ ਦਖਲਅੰਦਾਜ਼ੀ ਕਰਦਾ
ਪਾਸੇ ਦੇ ਆ,
ਕਾਹਦੀ ਦਖਲਅੰਦਾਜ਼ੀ ਕਰਦਾ ਮੈਂ?
ਵਾ ਮਾਮਲੇ 'ਚ? ਮੈਨੂੰ ਡਿਊਟੀ ਕਰਨ ਦੇ,
ਪਾਸੇ ਦੇ ਆ,
ਮੈਂ ਦਖਲਅੰਦਾਜ਼ੀ ਕਰਨ ਸਾਈਡ ਤੇ ਲੱਗੀ, ਸ਼ਰਮਾ ਸਾਈਡ ਤੇ ਲੱਗੀ ਗੱਡੀ।
ਡਿਊਟੀ ਕਿਹਦੀ? ਹਾਂ,
ਪਾਸੇ ਦੇ ਆ।
ਹਾਂ,
ਮੇਰੀ ਗੱਲ ਸੁਣ ਲਾ, ਦਖਲਅੰਦਾਜ਼ੀ ਨਹੀਂ ਕਰਨੀ ਮੇਰੇ ਮਾਮਲੇ 'ਚ।
ਮੈਂ ਨਾ ਮੈਂ ਕਰੂੰਗਾ, ਮੈਂ ਕਰੂੰਗਾ, ਲਾ ਲੂੰਗਾ, ਮੈਂ ਲਾਉਂਗਾ।
ਤੂੰ ਜਿੱਥੇ ਮਰਜ਼ੀ ਜ਼ੋਰ ਲਾ ਲਈ, ਲਾ ਲਈ। ਵੇਖੀ ਤੈਨੂੰ ਭਜਾਉਂਦਾ ਕਿਦਾਂ ਸਵੇਰੇ ਸਵੇਰੇ
ਮੈਂ ਨਾ ਤੂੰ ਵੇਖ ਲਈ
ਕੋਈ ਨਹੀਂ, ਆਇਆ
ਬੰਦ ਕਰਨਾ ਹੀ ਮੈਂ ਮੈਂ ਫੜਨਾ ਹੀ ਤੇਰਾ ਮੁੰਡਾ, ਲਾ ਲਈ ਜ਼ੋਰ।
ਜਾਟਿਆ ਮੈਂ ਵੀ ਜਾਟਿਆ ਜਾਟਿਆ ਮੈਂ ਫੜ ਲਈ ਤੂੰ ਮੁੰਡਾ
ਆਇਆ, ਘਰੇ ਫੜ ਲਾ,
ਹਾਂ, ਦੋਸ਼ੀ ਹੂੰ ਮੇਰਾ,
ਦੋਸ਼ੀ ਫੜ
ਘਰੇ ਫੜ ਲਾ।
ਹਾਂ, ਫੜਦਾ ਹੀ।
ਲਈ ਤੂੰ, ਫੜ ਲਈ। ਹਾਂ।